ਇਹ ਜਿਹੜੀ ਪ੍ਰੈਸ ਕਾਨਫਰੰਸ ਹੈਗੀ, ਉਹ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦਿਵਸ ਜੋ ਸਾਰੇ ਪਾਸੇ ਮਨਾਇਆ ਜਾ ਰਿਹਾ ਹੈ, ਸਾਨੂੰ ਬੜੀ ਖੁਸ਼ੀ ਹੈ। ਗੁਰੂ ਤੇਗ ਬਹਾਦਰ ਸਾਹਿਬ ਦੇ ਅਸੂਲ ਸੀ ਕਿ ਉਹ ਮਨੁੱਖਤਾ ਨੂੰ ਅੱਗੇ ਰੱਖਦੇ ਸੀਗੇ। ਬੇਸ਼ੱਕ ਗੁਰੂ ਨਾਨਕ ਸਾਹਿਬ ਨੇ ਜਨੇਊ ਲਾਹਤਾ ਸੀ ਤੇ ਸਿੱਖ ਜਨੇਊ ਨਹੀਂ ਪਹਿਨਦੇ, ਪਰ ਜਿਹੜੀ ਮੁਗਲ ਹਕੂਮਤ ਸੀ, ਉਹ ਪੰਡਤਾਂ ਦੇ ਜਨੇਊ ਲਾਹ ਕੇ ਤੇ ਔਰੰਗਜ਼ੇਬ 1.25 ਮਣ ਜਨੇਊ ਤੋਲ ਕੇ ਦਿਨ ਦੇ ਵਿੱਚ ਫਿਰ ਰੋਟੀ ਖਾਂਦਾ ਸੀਗਾ। ਸੋ ਗੁਰੂ ਤੇਗ ਬਹਾਦਰ ਸਾਹਿਬ ਦੀ ਸੋਚ ਦੇ ਉੱਤੇ ਆਪਾਂ ਨੂੰ ਆਪਣਾ ਸੰਵਿਧਾਨ ਬਣਾਉਣਾ ਚਾਹੀਦਾ। ਜਿਹੜਾ ਜ਼ੁਲਮ ਹੁਣ ਬਹੁ ਗਿਣਤੀ ਹਿੰਦੂਤਵਾ ਦੀ ਸਰਕਾਰ ਕਰ ਰਹੀ ਹੈ, ਇਹ ਬਰਦਾਸ਼ਤ ਤੋਂ ਬਾਹਰ ਹੈ। ਕਿਉਂ ਕਰਕੇ ਇਸ ਹਕੂਮਤ ਨੇ ਮਜ਼ਹਬ ਦੇ ਤੌਰ ਦੇ ਉੱਤੇ ਵੰਡੀਆਂ ਪਾਤੀਆਂ ਮਜ਼ਹਬਾਂ ਦੀਆਂ। ਇਸੇ ਕਰਕੇ ਜੋ ਦਿੱਲੀ ਦੇ ਵਿੱਚ ਹੋਇਆ ਹੈ, ਉਹਦੀ ਇਹੀ ਵਜ੍ਹਾ ਹੈ ਕਿ ਬਾਬਰੀ ਮਸਜਿਦ ਨੂੰ ਸ਼ਹੀਦ ਕਰਤਾ ਹੈ ਤੇ ਹੋਰ ਕਸ਼ਮੀਰ ਦੇ ਵਿੱਚ ਜਿਹੜੀ 370, 35A ਉਹਨਾਂ ਨੂੰ ਖੁਦ ਮੁਖਤਿਆਰੀ ਮਿਲੀ ਸੀਗੀ, ਉਹ ਉਸ ਨੂੰ ਭੰਗ ਕਰ ਦਿੱਤਾ ਹੈਗਾ। ਇੱਧਰ ਪੰਜਾਬ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਫੇਰ ਰੌਲਾ ਪਾਤਾ ਕਿ ਯੂਨੀਵਰਸਿਟੀ ਦਾ ਕੈਰੈਕਟਰ ਚੇਂਜ ਕਰ ਦਈਏ ਔਰ ਚੰਡੀਗੜ੍ਹ ਦਾ ਫੈਸਲਾ ਨਹੀਂ ਕੀਤਾ ਹੈਗਾ। ਇਹ ਜਿਹੜੇ ਸਾਰੇ ਦੁੱਖ ਹੈ, ਇਹ ਘੱਟ ਗਿਣਤੀਆਂ ਨੂੰ ਮਨਜ਼ੂਰ ਨਹੀਂ ਹੈ। ਜਿਵੇਂ 14 ਸਾਲ ਤੋਂ ਸਿੱਖਾਂ ਦੀ ਜਿਹੜੀ ਜਮਹੂਰੀਅਤ ਹੈ, ਉਸ ਨੂੰ ਬੰਦ ਕੀਤਾ ਹੋਇਆ ਹੈ, ਖਤਮ ਕਰ ਦਿੱਤਾ ਗਿਆ ਹੈ ਤੇ ਐਸਜੀਪੀਸੀ ਦੇ ਇਲੈਕਸ਼ਨ 14 ਸਾਲ ਤੋਂ ਕੀਤੇ ਨਹੀਂ ਜਾ ਰਹੇ। ਇਹ ਸਾਰੀਆਂ ਚੀਜ਼ਾਂ ਦੁਖਦਾਈ ਹੈਗੀਆਂ, ਜਿਹਦੇ ਕਰਕੇ ਫੋਰਨ ਰਿਲੇਸ਼ਨਸ ਇੰਡੀਆ ਦੇ ਇਸਲਾਮਿਕ ਮੁਲਕਾਂ ਦੇ ਨਾਲ ਵਿਗੜ ਗਏ ਹੈ। ਤੁਸੀਂ ਪੜ੍ਹਿਆ ਹੋਊਗਾ ਕਿ ਤੁਰਕੀ ਦੇ ਵਿੱਚ ਇਹ ਇੰਡੀਆ ਦੇ ਲਈ ਅਪਾਚੀ ਹੈਲੀਕਾਪਟਰ, ਬੜੇ ਤਕੜੇ ਹੈਲੀਕਾਪਟਰ ਆ ਰਹੇ ਸੀਗੇ, ਪਰ ਤੁਰਕੀ ਨੇ ਇਜਾਜ਼ਤ ਨਹੀਂ ਦਿੱਤੀ ਕਿ ਜਿਹੜੇ ਜਹਾਜ਼ ਦੇ ਉੱਤੇ ਉਹ ਹੈਲੀਕਾਪਟਰ ਲੱਦੇ ਹੋਏ ਸੀ, ਉਹ ਤੁਰਕੀ ਦੇ ਵਿੱਚ ਉਤਰ ਕੇ ਪੈਟਰੋਲ ਪਵਾ ਕੇ ਫਿਰ ਅੱਗੇ ਆਪਣਾ ਦੌਰਾ ਸ਼ੁਰੂ ਕਰਦਾ। ਸੋ ਸਾਰੇ ਪਾਸੇ ਬੰਗਲਾਦੇਸ਼ ਦੇ ਵਿੱਚ ਵੀ ਤੇ ਜਿੰਨੇ ਵੀ ਨਾਲ ਦੇ ਮੁਲਕ ਹੈ, ਉਹਨਾਂ ਦੇ ਨਾਲ ਰਿਸ਼ਤਾ ਤੋੜਿਆ ਹੋਇਆ। ਔਰ ਜਿਹੜਾ ਹੁਣ ਸਭ ਤੋਂ ਵੱਡਾ ਧੱਕਾ ਸਾਨੂੰ ਲੱਗਿਆ ਸਿੱਖਾਂ ਨੂੰ ਕਿ ਕੈਨੇਡਾ ਦੀ ਫੋਰਨ ਮਿਨਿਸਟਰ ਮਿਸ ਆਨੰਦ ਆਏ ਹੈ, ਜਿਨ੍ਹਾਂ ਨੇ ਕਿਹਾ ਕਿ ਕੈਨੇਡਾ ਇੰਡੀਆ ਦੇ ਨਾਲ ਬੜੇ ਗਹਿਰੇ ਸੰਬੰਧ ਬਣਾਊਗਾ। ਠੀਕ ਹੈ, ਗਹਿਰੇ ਸੰਬੰਧ ਕੈਨੇਡਾ ਦੇ ਬਣਨੇ ਚਾਹੀਦੇ ਹੈ, ਪਰ ਬੀਬੀ ਆਨੰਦ ਫੋਰਨ ਮਿਨਿਸਟਰ ਨੇ ਇਹ ਨਹੀਂ ਜਵਾਬ ਦਿੱਤਾ ਕਿ ਜਿਹੜੇ ਸਿੱਖ ਅਸੈਸੀਨੇਟ ਮੋਦੀ ਤੇ ਉਹਦੀ ਜੁੰਡਲੀ ਨੇ, ਅਮਿਤ ਸ਼ਾਹ ਨੇ, ਰਾਜਨਾਥ ਸਿੰਘ ਨੇ, ਅਜੀਤ ਡੋਵਲ ਨੇ, ਜੈ ਸ਼ੰਕਰ ਨੇ, ਰਵੀ ਸਿਨਹਾ ਨੇ, ਸਮੰਤ ਗੋਇਲ ਨੇ ਅਸੈਸੀਨੇਟ ਕਰਤੇ ਹੈ, ਜਿਵੇਂ ਕਿ ਹਰਦੀਪ ਸਿੰਘ ਨਿੱਜਰ, ਰਿਪੁਦਮਨ ਸਿੰਘ ਮਲਿਕ, ਸੁਖਦੂਲ ਸਿੰਘ ਕੈਨੇਡਾ ਦੇ ਵਿੱਚ, ਉਹਦੀ ਤਫਤੀਸ਼ ਕਿਵੇਂ ਹੋ ਰਹੀ ਹੈ ਤੇ ਦੋਸ਼ੀਆਂ ਨੂੰ ਫੜਿਆ ਜਾ ਰਿਹਾ ਕਿ ਨਹੀਂ? ਕਿਉਂ ਕਰਕੇ ਸਾਬਕਾ ਪ੍ਰਾਈਮ ਮਿਨਿਸਟਰ ਟਰੂਡੋ ਸਾਹਿਬ ਨੇ ਆਪਣੀ ਪਾਰਲੀਮੈਂਟ ਆਟਵਾ 'ਚ ਜਾ ਕੇ ਕਿਹਾ ਸੀਗਾ ਕਿ ਇਹਦਾ ਅਸੀਂ ਸਖਤ ਐਕਸ਼ਨ ਲਵਾਂਗੇ। ਇਹ ਅਸੈਸੀਨੇਸ਼ਨਸ ਕੈਨੇਡਾ ਦੇ ਵਿੱਚ, ਯੂਕੇ ਦੇ ਵਿੱਚ, ਪਾਕਿਸਤਾਨ, ਅਮਰੀਕਾ ਦੇ ਵਿੱਚ ਕਰਕੇ ਇੰਡੀਆ ਨੇ ਇਹਨਾਂ ਮੁਲਕਾਂ ਦੀ ਸੋਵਰੈਨਿਟੀ, ਬਾਦਸ਼ਾਹੀ ਤੋੜਤੀ ਹੈ ਔਰ ਅਮਰੀਕਾ ਦੀ ਮਨਰੋ ਡਾਕਟਰਿਨ ਤੋੜਤੀ ਹੈ, ਜਿਹਦੇ ਨਾਲ ਕਿ ਇਸ ਹਕੂਮਤ ਨੇ, ਜਿਨ੍ਹਾਂ ਦੇ ਮੈਂ ਨਾਂ ਲਿਆ, ਜੁੰਡਲੀ ਨੇ, ਇਹਨਾਂ ਨੂੰ ਇੰਟਰਨੈਸ਼ਨਲ ਕਾਨੂੰਨ ਦਾ ਨਹੀਂ ਪਤਾ, ਇਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਆਪਣੇ ਮੁਲਕ ਨੂੰ ਕਿਵੇਂ ਸੁਰੱਖਿਅਤ ਰੱਖਣਾ ਹੈ। ਸਾਰੇ ਪਾਸੇ ਆਪਣੇ ਰਿਲੇਸ਼ਨਸ ਖਰਾਬ ਕੀਤੇ ਹੋਏ ਹੈ, ਜਿਹੜੇ ਸਿੱਖਾਂ ਨੂੰ ਕਤਲ ਕਰਤਾ ਬਾਹਰ ਦੇ ਮੁਲਕਾਂ ਦੇ ਵਿੱਚ। ਸੋ।
ਗੁਰੂ ਤੇਗ ਬਹਾਦਰ ਸਾਹਿਬ ਉਹ ਸਾਰਿਆਂ ਦੇ ਸਾਂਝੇ ਸੀਗੇ ਔਰ ਜਿੰਨਾ ਚਿਰ ਆਪਾਂ ਸਾਂਝੇ ਹੋ ਕੇ ਨਹੀਂ ਚੱਲਦੇ, ਓਨਾ ਚਿਰ ਆਪਾਂ ਆਪਣੀ ਜਿਹੜੀ ਕਿਸ਼ਤੀ ਹੈ ਉਹ ਦੂਜੇ ਕੰਢੇ ਤੇ ਨਹੀਂ ਲੱਗ ਸਕਦੀ। ਹੁਣ ਅਮਿਤ ਸ਼ਾਹ ਜੀ ਨੇ, ਦਿੱਲੀ ਦੇ ਵਿੱਚ ਹੋਮ ਮਿਨਿਸਟਰ ਹੈ, ਉਹਨਾਂ ਨੇ ਕਿਹਾ ਕਿ ਜਿਹੜਿਆਂ ਨੇ ਇਹ ਬੰਬ ਚਲਾਏ ਹੈ, ਉਹਨਾਂ ਨਾਲ ਅਸੀਂ ਬਹੁਤ ਸਖਤੀ ਕਰਾਂਗੇ। ਠੀਕ ਹੈ, ਸਖਤੀ ਕਾਨੂੰਨ ਦੇ ਮੁਤਾਬਕ ਹੋਣੀ ਚਾਹੀਦੀ ਹੈ, ਨਾ ਕਿ ਕਾਨੂੰਨ ਨੂੰ ਤੋੜ ਕੇ ਸਖਤੀ ਹੋਣੀ ਚਾਹੀਦੀ ਹੈ ਜਿਹਦੇ ਨਾਲ ਕੋਈ ਗੁਨਾਹ ਕਰਦਾ। ਔਰ ਅਮਿਤ ਸ਼ਾਹ ਜੀ ਨੂੰ ਪਤਾ ਹੈ ਕਿ ਦਿੱਲੀ ਰਾਜਧਾਨੀ ਹੈ, ਇੱਥੇ ਜੇ ਇਹੋ ਜਿਹੇ ਧਮਾਕੇ ਹੋ ਜਾਣ ਤੇ ਉਹ ਬਹੁਤ ਸਖਤ ਗਿਣੇ ਜਾਂਦੇ ਹੈ। ਜਿਵੇਂ ਬੰਬੇ ਦੇ ਵਿੱਚ ਤਾਜ ਮਹਿਲ ਹੋਟਲ ਦੇ ਵਿੱਚ ਧਮਾਕੇ ਹੋ ਗਏ ਸੀਗੇ ਤੇ ਫਿਰ ਜਿਹੜੇ ਹੋਮ ਮਿਨਿਸਟਰ ਉਸ ਵੇਲੇ ਦੇ ਸੀਗੇ ਆਪਣੇ ਪਟੇਲ ਸਾਹਿਬ, ਸ਼ਿਵਰਾਜ ਪਟੇਲ ਸਾਹਿਬ, ਉਹਨਾਂ ਨੂੰ ਅਸਤੀਫਾ ਦੇਣਾ ਪਿਆ ਸੀ ਤੇ ਉਹ ਪੰਜਾਬ ਦੇ ਗਵਰਨਰ ਲੱਗੇ ਸੀਗੇ। ਇਸੇ ਤਰ੍ਹਾਂ ਅਸੀਂ ਮੰਗ ਕਰਦੇ ਹਾਂ ਕਿ ਅਮਿਤ ਸ਼ਾਹ ਜੀ ਅਸਤੀਫਾ ਦੇਣ ਤੇ ਇਹਨਾਂ ਨੂੰ ਵੀ ਕਿਸੇ ਸੂਬੇ ਕਿਤੇ ਵੀ ਅੰਡੇਮਾਨ ਭੇਜਿਆ ਜਾਵੇ ਜਾਂ ਹੋਰ ਕਿਤੇ ਭੇਜਿਆ ਜਾਵੇ, ਜਿੱਥੇ ਇਹਨਾਂ ਨੂੰ ਪਤਾ ਲੱਗੇ ਕਿ ਤੁਸੀਂ ਇੰਡੀਆ ਦੀ ਸੁਰੱਖਿਆ ਨਹੀਂ ਰੱਖੀ। ਕਿਉਂ ਕਰਕੇ ਪਿੱਛੇ ਵੀ ਜਦੋਂ ਅਮਿਤ ਸ਼ਾਹ ਜੀ ਹੋਮ ਮਿਨਿਸਟਰ ਸੀਗੇ, ਦਿੱਲੀ ਦੇ ਵਿੱਚ ਜਦੋਂ ਪ੍ਰੈਜ਼ੀਡੈਂਟ ਟਰੰਪ ਆਏ ਆ ਪਿੱਛੇ, ਉਦੋਂ ਦੰਗੇ ਫਸਾਦ ਕਰਾਤੇ ਸੀਗੇ, ਜਿਹੜਾ ਕੋਈ ਦਿੱਲੀ ਜਾਂ ਇੰਡੀਆ ਦੀ ਬਦਨਾਮੀ ਬਹੁਤ ਕੀਤੀ ਹੈ। ਮੇਰਾ ਮਤਲਬ ਹੈ ਕਿ ਇਹ ਅਮਿਤ ਸ਼ਾਹ ਜੀ ਨੂੰ ਹੁਣ ਫੌਰਨ ਅਸਤੀਫਾ ਦੇਣਾ ਚਾਹੀਦਾ ਹੈ ਤੇ ਉੱਥੇ ਮੋਦੀ ਸਾਹਿਬ ਨੇ ਜੇ ਆਪਣੀ ਗਲਤੀ ਬਚਾਉਣੀ ਹੈ, ਦੂਸਰਾ ਹੋਮ ਮਿਨਿਸਟਰ ਲਵਾਉਣਾ ਪਊਗਾ। ਕਿਉਂ ਕਰਕੇ ਅਮਿਤ ਸ਼ਾਹ ਜੀ ਨੇ ਜੋ ਕਸ਼ਮੀਰ ਦੇ ਵਿੱਚ ਕੀਤਾ ਹੈ, ਉਹਨਾਂ ਦੀ ਖੁਦ ਮੁਖਤਿਆਰੀ ਤੋੜਤੀ ਹੈ। ਉੱਥੇ ਵੀ ਤੁਸੀਂ ਰੋਜ਼ ਪੜ੍ਹਦੇ ਹੋ ਕਿ ਉੱਥੇ ਅਜੇ ਤੱਕ ਕੋਈ ਅਮਨ ਜਾਂ ਪੀਸ ਨਹੀਂ ਆਇਆ। ਰੋਜ਼ ਉੱਥੇ ਕੋਈ ਨਾ ਕੋਈ ਕਤਲ ਹੁੰਦੇ ਹੈ, ਮੁਕਾਬਲੇ ਹੁੰਦੇ ਹੈ, ਫੌਜ ਲੱਗੀ ਹੋਈ ਹੈ। ਐਫਸਪਾ ਇੱਕ ਕਾਨੂੰਨ ਜਾਬਰ ਲਾਇਆ ਹੈ, ਜਿਹਦੇ ਹੇਠ ਸਿਕਿਉਰਿਟੀ ਫੋਰਸਸ ਕਿਸੇ ਨੂੰ ਵੀ ਫੜ ਕੇ ਮਾਰ ਸਕਦੇ ਹੈ, ਜਬਰ ਜਨਾਹ ਕਰ ਸਕਦੇ ਹੈ, ਲੱਤ ਤੋੜ ਸਕਦੇ ਹੈ, ਕਿਸੇ ਨੂੰ ਗੁੰਮ ਕਰ ਸਕਦੇ ਹੈ, ਪਰ ਉਹਦੀ FIR ਨਹੀਂ ਹੁੰਦੀ। ਤੇ ਸੁਪਰੀਮ ਕੋਰਟ ਗਾਰਡੀਅਨ ਹੈ, ਸਾਡੇ ਸੰਵਿਧਾਨ ਦੀ ਰਖਵਾਲੀ ਹੈ। ਆਰਟੀਕਲ 21 ਕਹਿੰਦੀ ਹੈ ਕਿ ਕੋਈ ਵੀ ਕਿਸੇ ਦੀ ਜਾਨ ਜਾਂ ਉਸ ਦੀ ਆਜ਼ਾਦੀ ਨਹੀਂ ਲਈ ਜਾ ਸਕਦੀ ਜਿੰਨਾ ਚਿਰ ਕਾਨੂੰਨ ਦੇ ਗੇੜ ਦੇ ਵਿੱਚੋਂ ਉਹ ਕੇਸ ਨਾ ਚੱਲੇ। ਪਰ ਮੇਰਾ ਮਤਲਬ ਐਫਸਪਾ ਕਾਨੂੰਨ ਬਿਲਕੁਲ ਕਨਸਟੀਟਿਊਸ਼ਨ ਦੇ ਖਿਲਾਫ ਹੈ ਤੇ ਸੁਪਰੀਮ ਕੋਰਟ ਇਹਦੇ ਵਾਲੇ ਪਾਸੇ ਦੇਖ ਨਹੀਂ ਰਹੀ। ਸੁਪਰੀਮ ਕੋਰਟ ਨੂੰ ਕੀ ਦਿਖਦਾ ਹੈ? ਆਪਣਾ ਸੁੱਖ ਦੁੱਖ ਦਾ ਦਿਖਦਾ ਕਿ ਪੰਜਾਬ ਦੇ ਵਿੱਚ ਕਿਸਾਨ ਅੱਗਾਂ ਲਾਈ ਜਾਂਦੇ ਹੈ, ਧੂੰਆਂ ਹੋ ਗਿਆ ਤੇ ਧੂੰਆਂ ਦਿੱਲੀ ਦੇ ਵਿੱਚ ਉਹਨਾਂ ਦੀਆਂ ਅੱਖਾਂ ਤੇ ਉਹਨਾਂ ਦੀ ਸਿਹਤ ਦੇ ਉੱਤੇ ਫਰਕ ਪੈਂਦਾ। ਪਰ ਸੁਪਰੀਮ ਕੋਰਟ ਨੂੰ ਇਹ ਕਿਉਂ ਨਹੀਂ ਪਤਾ ਕਿ ਜਿਹੜੇ ਫਰਜ਼ੀ ਮੁਕਾਬਲੇ ਪੁਲਿਸ ਕਰਦੀ ਹੈ, ਇਹ ਕਾਨੂੰਨ ਨੂੰ ਤੋੜ ਕੇ ਕਰਦੀ ਹੈ, ਤੇ ਇਹਦੇ ਉੱਤੇ ਕੋਈ ਫੈਸਲਾ ਕਿਉਂ ਨਹੀਂ ਕਰਦੀ? ਮਤਲਬ ਇਹ ਹੈ ਕਿ ਇਹ ਜਿਹੜੇ ਅੱਗਾਂ ਲੱਗ ਰਹੀਆਂ ਝੋਨੇ ਨੂੰ ਜਾਂ ਪਰਾਲੀ ਨੂੰ, ਇਹ ਤਾਂ ਲੱਗ ਰਹੀ ਹੈ ਕਿਉਂ ਕਰਕੇ ਸਾਡੇ ਕੋਲੇ ਮਸ਼ੀਨਾਂ ਹੈ ਨਹੀਂ ਜਿਹੜਾ ਇੱਕਦਮ ਇਹ ਝੋਨਿਆਂ ਨੂੰ, ਪਰਾਲੀ ਨੂੰ ਇਕੱਠਾ ਕਰਕੇ ਉਹਨਾਂ ਦੀਆਂ ਪੰਡਾਂ ਬਣਾ ਕੇ ਤੇ ਕਿਸੇ ਲੇਖੇ ਲਾਵੇ। ਜੇ ਮਸ਼ੀਨਾਂ ਸਾਡੇ ਕੋਲੇ ਆ ਜਾਣ, ਫਿਰ ਅੱਗਾਂ ਨਹੀਂ ਲੱਗ ਸਕਦੀਆਂ ਹੈਗੀਆਂ। ਹੁਣ ਸੁਪਰੀਮ ਕੋਰਟ ਦੇ ਜਿੰਨੇ ਵੀ ਜੱਜ ਹੈ, ਉਹ ਤਾਂ ਹੈਗੇ ਆ ਸ਼ਹਿਰੀ। ਹੁਣ ਸ਼ਹਿਰੀਆਂ ਨੂੰ ਕੀ ਪਤਾ ਲੱਗਦਾ ਕਿ ਕਣਕ ਬੂਟੇ ਤੇ ਲੱਗਦੀ ਹੈ ਕਿ ਦਰਖਤ ਤੇ ਲੱਗਦੀ ਹੈ? ਤੇ ਉਹ ਫਿਰ ਧੂਏ ਦੇ ਬਾਰੇ ਜ਼ਿਆਦਾ ਇਹ ਔਖੇ ਹੋਈ ਜਾਂਦੇ ਹੈ। ਪਰ ਜਿਹੜਾ ਕਾਨੂੰਨ ਤੇ ਕਨਸਟੀਟਿਊਸ਼ਨ ਹੈ, ਉਧਰਲੇ ਪਾਸੇ ਮੂੰਹ ਨਹੀਂ ਕਰਦੇ, ਕਿਉਂ ਕਰਕੇ ਉਹਨਾਂ ਨੂੰ ਤਕਲੀਫ ਹੁੰਦੀ ਹੈ ਧੂਏ ਦੀ। ਜੇ ਧੂਏ ਦੀ ਤਕਲੀਫ ਹੁੰਦੀ ਹੈ ਤੇ ਬਾਕੀ ਦਾ ਸਿਸਟਮ ਸਾਰਾ ਠੀਕ ਕਰਨ, ਜਿਹੜੀਆਂ ਇਹ ਮਸ਼ੀਨਾਂ ਹੈਗੀਆਂ ਉਹ ਸਬਸਿਡੀ ਤੇ ਹੋਰ ਦੇਣ, ਜਿਹਦੇ ਨਾਲ ਰੌਣੀ ਦੇ ਦੌਰਾਨ ਹੀ ਅਗਲੀ ਕਣਕ ਹੁਣ ਬੀਜੀ ਜਾਵੇ। ਹੁਣ ਜਿੱਥੇ ਜਿੱਥੇ ਅੱਗਾਂ ਨਹੀਂ ਲੱਗੀਆਂ, ਹੁਣ ਵੱਤ ਆਈ ਹੋਈ ਹੈ, ਤਾਂ ਫਿਰ ਜੇ ਕਿਸਾਨ ਉਡੀਕਦੇ ਰਹੇ ਕਿ ਕਦੋਂ ਪਰਾਲੀ ਕੱਟੀ ਜਾਊਗੀ, ਕਦੋਂ ਖਤਮ ਹੋਊਗੀ, ਫਿਰ ਪਾਣੀ ਦੇਵਾਂਗੇ, ਫਿਰ ਵੱਤ ਆਊਗਾ, ਫਿਰ ਇਹ ਅਸੀਂ, ਉਹ ਤਾਂ ਫਿਰ ਜਨਵਰੀ ਤੱਕ ਚਲਿਆ ਜਾਊਗਾ ਕੰਮ, ਤੇ ਰੁੱਤ ਤਾਂ ਹੁਣ ਹੈਗੀ ਹੈ। ਸੋ ਇਹ ਸਾਰੀਆਂ ਚੀਜ਼ਾਂ ਜਿਹੜਾ ਇਹ ਸ਼ਹਿਰੀ ਬੰਦਿਆਂ ਨੂੰ ਪਤਾ ਨਹੀਂ, ਉਹ ਉੱਥੇ ਕਾਨੂੰਨ ਉਹੀ ਲਾਈ ਜਾਂਦੇ, ਜਦ ਕਿ ਸੁਪਰੀਮ ਕੋਰਟ ਦਾ ਮਤਲਬ ਹੈ ਨਹੀਂਗਾ ਧੂਏ ਦੇ ਨਾਲ। ਉਦੋਂ ਹੁੰਦਾ ਜਦੋਂ ਜ਼ਬਰਦਸਤ ਹੋਵੇ, ਪਰ ਜਦੋਂ ਉਹਦਾ ਇਲਾਜ ਹੈਗਾ, ਇਲਾਜ ਵੱਲ ਤਾਂ ਜਾਂਦੇ ਨਹੀਂ।
ਹੁਣ ਸ਼ਹਿਰ ਵਾਲੇ ਰਹਿਣ ਵਾਲੇ ਉੱਥੋਂ ਦੇ ਸੁਪਰੀਮ ਕੋਰਟ ਦੇ ਜੱਜਸ ਹੈ, ਉਹਨਾਂ ਦੇ ਵਿੱਚ ਕੋਈ ਸਿੱਖ ਨਹੀਂ ਹੈ, ਕੋਈ ਮੁਸਲਮਾਨ ਨਹੀਂ ਹੈ, ਕੋਈ ਕੁਛ ਨਹੀਂ ਹੈ, ਸਾਰੇ ਇਕੱਠੇ ਜੁੰਡਲੀ ਹਿੰਦੂਤਵਾਦੀ ਹੋਈ ਹੋਈ ਹੈ। ਤੇ ਨਾ ਉਹਨਾਂ ਨੂੰ ਪਤਾ ਹੈ ਪਿੰਡਾਂ ਦਾ, ਸ਼ਹਿਰਾਂ ਦਾ ਪਤਾ ਹੈ, ਤੇ ਸ਼ਹਿਰਾਂ ਵਰਗੇ ਫੈਸਲੇ ਕਰੀ ਜਾਂਦੇ ਆ। ਸੋ ਇਹ ਸਾਰੀਆਂ ਚੀਜ਼ਾਂ ਹੈਗੀਆਂ ਤੇ 23 ਤਰੀਕ ਨੂੰ ਅਸੀਂ ਬਹੁਤ ਵੱਡਾ ਇਕੱਠ ਇਹ ਕਰ ਰਹੇ ਹੈਗੇ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ ਇਹ ਸ਼ਹੀਦੀ ਦਾ, ਤੇ ਉਹਦੇ ਉੱਤੇ ਤੁਸੀਂ ਜ਼ਰੂਰ ਕੋਸ਼ਿਸ਼ ਕਰਿਓ ਆਉਣ ਦੀ, ਤੇ ਉਹ ਬਹੁਤ ਵੱਡਾ ਹੋ ਰਿਹਾ। ਤੇ ਮੈਂ ਇਹਨਾਂ ਗੱਲਾਂ ਦੇ ਨਾਲ ਦੀਨਾ ਖਾਂਗੜ ਹੋ ਰਿਹਾ ਜੀ। ਹਾਂਜੀ, ਇੱਥੋਂ ਸਿਰਫ 50 ਕਿਲੋਮੀਟਰ ਦੂਰ ਹੈ ਤੇ ਤੁਹਾਨੂੰ ਸਾਰਿਆਂ ਨੂੰ ਮੈਂ ਇਨਵਾਈਟ ਕਰਦਾ ਕਿ ਉੱਥੇ ਜ਼ਰੂਰ ਤੁਸੀਂ ਆਉਣਾ ਹੈਗਾ, ਜਿਹਦੇ ਨਾਲ ਅਸੀਂ ਦੱਸੀਏ ਕਿ ਇਹ ਇੰਡੀਆ ਦੀ ਸਰਕਾਰ ਨੂੰ ਕੋਈ ਸਬਕ ਨਹੀਂ ਮਿਲਿਆ। ਜੋ ਸ਼ਹਾਦਤ ਗੁਰੂ ਤੇਗ ਬਹਾਦਰ ਸਾਹਿਬ ਨੇ ਦਿੱਤੀ ਹੈ, ਉਹੋ ਜਿਹੀ ਮੁਗਲ ਕਾਨੂੰਨ ਲਾਗੂ ਕੀਤੇ ਹੋਏ ਹੈ, ਉਸੇ ਤਰ੍ਹਾਂ ਕਤਲ ਕਰਦੇ ਹੈ, ਐਕਸਟਰਾ ਜੁਡੀਸ਼ੀਅਲ ਕਤਲ ਕਰਦੇ ਹੈ ਤੇ।